ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਰਾ ਜੀ।
ਅ, ਅੱਜ ਕਿੱਥੇ ਪਹੁੰਚੇ ਹੋ ਜੀ?
ਅੱਜ ਮੈਂ ਆਪਣੇ ਭਰਾ ਦੇ ਜਿਹੜਾ ਥੀਏਟਰ ਖੋਲ੍ਹਿਆ ਇੱਥੇ ਫਿਲਮੀ ਆਪਣੇ ਅਹ, ਸਮਰਾਲੇ, ਤੇ ਉੱਥੇ ਪਹੁੰਚਿਆ ਮੈਂ ਤੇ ਮੁਬਾਰਕਬਾਦ ਦਿੰਦਾ ਉਹਨਾਂ ਨੂੰ। ਬਹੁਤ ਵਧੀਆ ਉਪਰਾਲਾ ਕੀਤਾ ਇਹਨਾਂ ਨੇ, ਜੋ ਵੀ ਸਾਰਾ ਕੁਝ ਕੀਤਾ ਰਲ ਮਿਲ ਕੇ, ਹੈ ਨਾ। ਤੇ ਆਪ ਨੂੰ ਮੈਨੂੰ ਵੀ ਬੜਾ ਮ- ਮਾਣ ਮਹਿਸੂਸ ਹੋਇਆ ਸਭ ਕੁਝ ਦੇਖ ਕੇ। ਜਿੰਨੇ ਵੀ ਸਾਰੇ ਕਲਾਕਾਰ ਜਿਹੜੇ ਤੁਹਾਡੇ ਨਾਲ ਪੁਰਾਣੇ ਕੰਮ ਕਰਦੇ ਸਨ, ਰਲ ਕੇ ਜਿਹੜਾ ਇਹ ਉਪਰਾਲਾ ਕੀਤਾ, ਉਦਮ ਕੀਤਾ, ਬੜਾ ਸ਼ਲਾਘਾਯੋਗ ਹੈ ਜੀ।
ਸੋ ਅ, ਇੱਥੇ ਨਾ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਜੀ ਐਕਟਿੰਗ ਦੀ, ਅ, ਫਿਲਮਾਂ ਦੇ ਵਿੱਚ ਕਿਵੇਂ ਤੁਸੀਂ ਅੱਗੇ ਆਉਣਾ। ਮੈਂ ਹੁਣ ਤੱਕ ਤਕਰੀਬਨ ਤੁਹਾਨੂੰ ਪਤਾ ਹੀ ਹੈ ਵੀ ਫਿਲਮਾਂ, ਪੰਜਾਬੀ ਫੀਚਰ ਫਿਲਮਾਂ 'ਚ ਬਹੁਤ ਕੰਮ ਕੀਤਾ ਤੇ ਮੇਰਾ ਇੱਕ ਯਤਨ ਹੈ ਕਿ ਮੈਂ ਇਹਨਾਂ ਬੱਚਿਆਂ ਨੂੰ ਨਾਲ ਲੈ ਕੇ ਪੰਜਾਬੀ ਫੀਚਰ ਫਿਲਮਾਂ ਦੇ ਵਿੱਚ ਜਾਂ ਸੀਰੀਅਲਾਂ ਦੇ ਵਿੱਚ ਜਾਂ ਵੈਬ ਸੀਰੀਜ਼ ਦੇ ਵਿੱਚ ਲੈ ਕੇ ਵੱਧ ਤੋਂ ਵੱਧ ਸਾਡੇ ਸਮਰਾਲੇ ਇਲਾਕੇ ਦੇ ਨੇ ਕਲਾਕਾਰ ਨੇ ਜਿਹੜੇ ਉਹ ਮਸ਼ਹੂਰ ਹੋਣ। ਪਹਿਲਾਂ ਹੀ ਆਲਰੇਡੀ ਬਹੁਤ ਮਸ਼ਹੂਰ ਲੋਕ ਨੇ ਸਾਡੇ ਸਮਰਾਲੇ ਦੇ ਵਿੱਚ, ਸਭ ਤੋਂ ਵੱਧ ਥੀਏਟਰ ਕਰਨ ਵਾਲੇ ਬੱਚੇ ਨੇ। ਤੁਸੀਂ ਉਹਨਾਂ ਨੂੰ ਕੀ ਸਲਾਹ ਦੇਵੋਗੇ ਵੀ ਇੱਥੇ ਅ, ਕੰਮ ਕਰਨ ਵਾਲੇ ਵਾਸਤੇ ਜੀ?
ਦੇਖੋ ਜੀ, ਪਹਿਲਾਂ ਉਹਨਾਂ ਲਈ ਤਾਂ ਬਹੁਤ ਵੱਡੀ ਗੱਲ ਆ ਜਿਨ੍ਹਾਂ ਆਪਾਂ ਜਿਵੇਂ ਤੁਸੀਂ ਪਹਿਲਾਂ ਮੈਨੂੰ ਦੱਸਿਆ ਹੀ ਆ ਵੀ ਅਹ, ਕਾਫੀ ਏਰੀਏ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਆਪਣਾ ਹੈ ਨਹੀਂ ਪ੍ਰੋਗਰਾਮ ਜੇ ਜਿਹੜਾ ਤੁਸੀਂ ਅੱਜ ਲਿਖਿਆ ਜੋ ਪ੍ਰੋਗਰਾਮ ਵੀ ਇਹ, ਤੇ ਉਹਨਾਂ ਨੂੰ ਆਪਣੀ ਜਿਹੜੀ ਪ੍ਰਤਿਭਾ ਨੂੰ ਉਹਨੂੰ ਨਿਖਾਰਨ ਦਾ ਮੌਕਾ ਮਿਲੂਗਾ। ਤੇ ਸਭ ਤੋਂ ਵੱਡੀ ਗੱਲ ਆ, ਘਰ 'ਚ ਗੰਗਾ ਕਹੂੰਗਾ ਵੀ ਸਮਰਾਲੇ ਵਾਲਿਆਂ ਦੇ ਘਰ 'ਚ ਗੰਗਾ ਆ ਗਈ ਹੈ। ਤੇ ਨਾਲ ਦੀ ਨਾਲ ਤੁਸੀਂ ਜਿਵੇਂ ਪੁਰਾਣੇ ਕਲਾਕਾਰ ਹੈਗੇ ਹੋ, ਤੁਹਾਡੀ ਛਤਰ ਛਾਇਆ 'ਚ ਜਦੋਂ ਕੰਮ ਕਰਨਗੇ ਉਹਨਾਂ 'ਚ ਨਿਖਾਰ ਆਉਣਾ ਸੁਭਾਵਿਕ ਹੈ। ਤੇ ਹੁਣ ਤਾਂ ਤੁਹਾਡਾ ਤਜਰਬਾ ਵੀ ਸਾਰਿਆਂ ਦਾ ਬਹੁਤ ਕਈ ਕਈ ਸਾਲਾਂ ਦਾ ਹੋ ਗਿਆ ਤੇ ਸਾਰਿਆਂ ਲਈ ਇੱਕ ਬਹੁਤ ਵਧੀਆ, ਅਹ, ਮੈਂ ਤਾਂ ਕਹੂੰਗਾ ਇੱਕ ਤੋਹਫਾ ਹੀ ਹੈ ਨਵੇਂ ਸਾਲ ਦਾ। ਨਵਾਂ ਸਾਲ ਚੜ੍ਹਿਆ ਤੇ ਨਵੇਂ ਸਾਲ ਦੇ ਵਿੱਚ ਤੁਹਾਡੇ ਵੱਲੋਂ ਇਹ ਹਲਕੇ ਨੂੰ ਤੇ ਉਹਨਾਂ ਨੌਜਵਾਨਾਂ ਨੂੰ, ਜੋ ਬੱਚਿਆਂ ਨੂੰ ਜੋ ਇਹ ਕੰਮ ਦੇ ਵਿੱਚ ਆਉਣਾ ਚਾਹੁੰਦੇ, ਉਹਨਾਂ ਲਈ ਇੱਕ ਵੱਡਾ ਗਿਫਟ ਹੈ ਇਹ।
ਬਿਲਕੁਲ ਬਿਲਕੁਲ। ਅ, ਭੈਣ ਜੀ, ਅ, ਤੁਸੀਂ ਬੈਠੇ ਹੋ, ਤੁਸੀਂ ਤਾਂ ਸਾਡੇ ਨਾਲ ਜੁੜੇ ਹੋਏ ਹੋ ਟੀਮ ਬਾਈ ਤੇ ਔਰ ਨਾਲ ਐਮਐਲਏ ਸਾਹਿਬ ਦੇ ਨਾਲ ਵੀ ਜੁੜੇ ਹੋਏ ਹੋ ਤੇ ਸਾਰੇ ਇਲਾਕੇ ਦੀ ਸੇਵਾ ਕਰ ਰਹੇ ਹੋ। ਜਰੂਰ ਦੱਸੋ ਸਟੂਡੀਓ ਬਾਰੇ ਲੋਕਾਂ ਨੂੰ, ਜਿਹੜੇ ਵੀ ਬੰਦੇ ਸਾਨੂੰ ਅੱਜ ਦੇਖਣਾ ਚਾਹੁੰਦੇ ਨੇ, ਸੁਣਦੇ ਨੇ, ਤੇ ਵੀ ਆਪਾਂ ਕੀ ਕਰ ਰਹੇ ਹਾਂ ਤੇ ਕਿੱਦਾਂ ਦਾ ਕੰਮ ਚੱਲ ਰਿਹਾ ਉਰੇ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਕੁਲਵੀਰ ਸਿੰਘ ਮੁਸ਼ਕਾਬਾਦ ਜੀ ਨੂੰ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਉਪਰਾਲਾ ਕਰਕੇ ਆਪਣੇ ਸਮਰਾਲੇ ਹਲਕੇ ਦੇ ਵਿੱਚ ਆਪਟੀਮਿਸਟਿਕ ਫਿਲਮ ਸਟੂਡੀਓ ਜਿਹੜਾ ਸਥਾਪਿਤ ਕੀਤਾ, ਜਿਹਦੇ ਜ਼ਰੀਏ ਹਰ ਇੱਕ ਨੂੰ ਜਿਹਦੇ ਅੰਦਰ ਕਲਾ ਏ ਪਰ ਉਹਨਾਂ ਨੂੰ ਕੋਈ ਮੌਕਾ ਨਹੀਂ ਸੀ ਮਿਲਦਾ, ਉਹ ਮੌਕਾ ਦਿੱਤਾ ਕਿ ਉਹ ਇੱਥੇ ਆ ਕੇ ਜੁੜਨਗੇ ਤੇ ਇੱਥੇ ਆ ਕੇ ਕਲਾ ਦੇ ਨਾਲ ਜੁੜ ਕੇ ਆਪਣੀ ਐਕਟਿੰਗ ਨੂੰ, ਆਪਣੀ ਸਿੰਗਿੰਗ ਨੂੰ, ਕਿਸੇ ਵੀ ਖੇਤਰ ਦੇ ਵਿੱਚ ਜਿਹੜਾ ਉਹਨਾਂ ਦੀ ਹੈ ਮੁਹਾਰਤ ਉਹ ਹਾਸਲ ਕਰਨੀ ਚਾਹੁੰਦੇ ਨੇ, ਇੱਥੇ ਆ ਕੇ ਉਹ ਸਿਖਲਾਈ ਵੀ ਲੈ ਸਕਦੇ ਨੇ ਤੇ ਜਿਨ੍ਹਾਂ ਦੇ ਵਿੱਚ ਇਹ ਪ੍ਰਤਿਭਾ ਉਹਨੂੰ ਹੋਰ ਨਿਖਾਰ ਸਕਦੇ ਨੇ। ਤੇ ਅੱਜ ਸਾਡੇ ਲਈ ਵੱਡੇ ਮਾਣ ਦੀ ਗੱਲ ਇਹ ਆ ਕਿ ਮੇਰੇ ਵੀਰ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਜੀ ਉਹ ਪਹੁੰਚੇ ਨੇ। ਉਹਨਾਂ ਦੇ ਆਉਣ ਨਾਲ ਤਾਂ ਜਿਹੜਾ ਸਾਡਾ ਮਾਣ ਆ ਬਹੁਤ ਜ਼ਿਆਦਾ ਵਧਿਆ ਏ, ਕਿਉਂਕਿ ਜਦੋਂ ਭਰਾ ਨਾਲ ਖੜੇ ਹੋ ਜਾਂਦੇ ਨੇ ਫਿਰ ਆਪਣਾ ਜਿਹੜਾ ਹੌਸਲਾ ਏ ਉਹ ਦੂਣ ਸਵਾਇਆ ਹੋ ਜਾਂਦਾ ਏ। ਤੇ ਬੱਚਿਆਂ ਨੂੰ ਇਹਨਾਂ ਨੇ ਵੀ ਮੈਸੇਜ ਕਨਵੇ ਕੀਤਾ ਹੈ ਕਿ ਜਿਹੜੇ ਜਿਹੜੇ ਇਸ ਕਲਾ ਦੇ ਨਾਲ ਜੁੜਨਾ ਚਾਹੁੰਦੇ ਨੇ ਜਾਂ ਆਪਣੇ ਟੈਲੈਂਟ ਨੂੰ ਨਿਖਾਰਨਾ ਚਾਹੁੰਦੇ ਨੇ, ਉਹ ਇੱਥੇ ਪਹੁੰਚਣ ਤੇ ਇੱਥੇ ਆ ਕੇ ਸਿੱਖਣ ਤੇ ਉਹਦੇ ਨਾਲ ਨਾਲ ਜਿਹੜੀ ਉਹਨਾਂ ਦੇ ਕੋਲ ਵੀ ਕਿਸੇ ਵੀ ਤਰੀਕੇ ਦੀ ਕੋਈ ਜਾਣਕਾਰੀ ਹੈ ਜਾਂ ਕਿਸੇ ਕਲਾ ਜਾਂ ਕਿਸੇ ਵੀ ਖੇਤਰ ਵਿੱਚੋਂ ਮੁਹਾਰਤ ਹਾਸਲ ਉਹਨਾਂ ਨੇ ਕੀਤੀ ਹੋਈ ਹੈ, ਉਹਦੇ ਵਿੱਚ ਨਿਖਾਰ ਲਿਆਉਣਾ ਚਾਹੁੰਦੇ ਨੇ, ਉਹ ਇੱਥੇ ਆ ਕੇ ਸਰਦਾਰ ਕੁਲਵੀਰ ਸਿੰਘ ਮੁਸ਼ਕਾਬਾਦ ਜੀ ਦੀ ਅਗਵਾਈ ਦੇ ਵਿੱਚ ਸਿੱਖ ਸਕਦੇ ਨੇ, ਕਿਉਂਕਿ ਸਰਦਾਰ ਕੁਲਵੀਰ ਸਿੰਘ ਮੁਸ਼ਕਾਬਾਦ ਜੀ ਅਜਿਹੀ ਸ਼ਖਸੀਅਤ ਨੇ ਕਿ ਜਿਨ੍ਹਾਂ ਨੇ ਬਹੁਤ ਲੰਬੇ ਸਮੇਂ ਤੋਂ ਤੋਂ ਜੋ ਹੈ ਪਹਿਲਾਂ ਥੀਏਟਰ ਦੇ ਨਾਲ ਜੁੜੇ ਰਹੇ, ਫਿਰ ਫਿਲਮੀ ਖੇਤਰ ਦੇ ਵਿੱਚ ਵੀ ਗਏ ਨੇ। ਸੱਠ ਦੇ ਕਰੀਬ ਉਹ ਹੁਣ ਤੱਕ ਫੀਚਰ ਫਿਲਮਾਂ ਕਰ ਚੁੱਕੇ ਨੇ ਤੇ ਵੈਬ ਸੀਰੀਜ਼ ਤਾਂ ਦੋ ਸੌ ਤੋਂ ਉੱਪਰ ਹੋ ਚੁੱਕੀਆਂ ਨੇ ਉਹਨਾਂ ਦੀਆਂ ਕਰ ਚੁੱਕੇ ਨੇ। ਤੇ ਇਹਨਾਂ ਨਾਲ ਮੈਂ ਵੀ ਪਹਿਲਾਂ ਥੀਏਟਰ ਕਰਦੀ ਰਹੀ, ਕਾਫੀ ਲੰਬਾ ਸਮਾਂ ਵਿੱਚ ਗੈਪ ਪੈ ਗਿਆ ਸੀ, ਪਰ ਹੁਣ ਫੇਰ ਪਿਛਲੇ ਦੋ ਕੁ ਮਹੀਨੇ ਤੋਂ ਮੈਂ ਵੀਰ ਜੀ ਦੇ ਨਾਲ ਜੁੜੀ ਹਾਂ ਤੇ ਇਹਨਾਂ ਦੇ ਜ਼ਰੀਏ ਮੈਂ ਹੁਣ ਤਕਰੀਬਨ ਦੋ ਵੈਬ ਸੀਰੀਜ਼ ਕਰ ਚੁੱਕੀ ਹਾਂ ਤੇ ਤਕਰੀਬਨ ਪੱਚੀ ਦੇ ਕਰੀਬ ਸ਼ਾਰਟ ਫਿਲਮਾਂ ਕਰ ਚੁੱਕੀ ਹਾਂ। ਤੇ ਹੁਣ ਅਸੀਂ ਅੱਜ ਦਾ ਪੰਜਾਬ ਨਾਟਕ ਹੈ ਜਿਹੜਾ ਉਹ ਤਿਆਰ ਕਰ ਰਹੇ ਹਾਂ, ਜਿਹਦੇ ਵਿੱਚ ਪੰਜਾਬ ਦੇ ਮੁੱਦਿਆਂ ਨੂੰ ਦਿਖਾਇਆ ਜਾਊਗਾ ਕਿ ਕਿਸ ਤਰੀਕੇ ਪੰਜਾਬ ਦੇ ਵਿਚਲੇ ਜਿਹੜੇ ਮਸਲੇ ਨੇ ਉਹ ਹੁਣ ਦੇ ਜਿਹੜੇ ਨੌਜਵਾਨ ਨੇ ਉਹ ਵੱਖ-ਵੱਖ ਥਾਵਾਂ ਤੇ ਜਾ ਕੇ ਨੁੱਕੜ ਨਾਟਕ ਕਰਕੇ ਇਸ ਤਰੀਕੇ ਉਹਨਾਂ ਨੂੰ ਉਹਨਾਂ ਸਮੱਸਿਆਵਾਂ ਨੂੰ ਹੱਲ ਕਰਨ ਦਾ ਯਤਨ ਕਰਨਗੇ ਤੇ ਸਮਾਜ ਦੇ ਵਿੱਚ ਜਾਗਰੂਕਤਾ ਫੈਲਾਉਣਗੇ।
ਅ, ਸਾਡੇ ਵਿੱਚ ਚੰਨੀ ਰੁੜਕੀ ਵੀਰਾ ਵੀ ਬੈਠਾ। ਚੰਨੀ ਯਾਰ, ਤੂੰ ਤਾਂ ਪਹਿਲਾਂ ਹੀ ਬਹੁਤ ਮਸ਼ਹੂਰ ਆ, ਹਨਾ?
ਹਾਂਜੀ।
ਅਸੀਂ ਸ਼ੌਂਕ ਨੂੰ ਕਰਾਈਆਂ ਮੁੱਛਾਂ ਖੁੰਡੀਆਂ, ਉਹ ਪਤਾ ਨਹੀਂ ਕਿੰਨੇ ਕੁਛ ਚੱਲ ਕੇ ਉਹ ਚਮਕੌਰ ਸਾਹਿਬ ਤੋਂ ਰੋਪ- ਰੋਪੜ ਦੇ ਕੋਲੋਂ ਤੂੰ ਚੱਲ ਕੇ ਆਉਣਾ ਸਮਰਾਲੇ ਦੇ ਵਿੱਚ, ਤੈਨੂੰ ਇੱਥੇ ਕੀ ਲੱਭਦਾ ਬਾਬੇ?
ਹਾਂਜੀ। ਵੀਰੇ ਪਤਾ ਗੱਲ ਕੀ ਹੈ, ਦੇਖੋ ਜਿੱਕਣਾ ਕਹਿੰਦੇ ਆ ਵੀ ਕੋਈ ਵੀ ਚੀਜ਼ ਜਿਹੜੀ ਆਪਾਂ ਨੂੰ ਸ਼ੌਂਕ ਆ, ਵੀ ਜਿਹੜਾ ਮੈਨੂੰ ਸ਼ੌਂਕ ਆ ਨਾ ਥੀਏਟਰ ਦਾ, ਪਹਿਲਾਂ ਮੈਂ ਮਾਸਟਰ ਜੀ ਕੋਲ ਵੀ ਇੱਥੇ ਹੀ ਆਉਂਦਾ ਹੁੰਦਾ ਸੀਗਾ ਚੱਲ ਕੇ, ਅਤੇ ਚਲੋ ਮਾਸਟਰ ਜੀ ਨੇ ਵਿੱਚ ਨੂੰ ਬੰਦ ਕਰਤਾ, ਕਿਉਂਕਿ ਮੈਨੂੰ ਥੀਏਟਰ ਦਾ ਸ਼ੁਰੂ ਤੋਂ ਹੀ ਸ਼ੌਂਕ ਆ। ਮੈਂ ਕਦੇ ਕੋਈ ਇਹ ਨਹੀਂ ਹੈਗਾ ਵੀ ਮੈਨੂੰ ਕੋਈ ਮੈਂ ਪੈਸੇ ਪਿੱਛੇ ਭੱਜਾਂ ਜਾਂ ਕਿਵੇਂ ਭੱਜਾਂ, ਮੈਨੂੰ ਐਕਟਿੰਗ ਕਰਨ ਦਾ, ਐਕਟਿੰਗ ਸਿੱਖਣ ਦਾ ਵੀ ਸ਼ੁਰੂ ਤੋਂ ਹੀ ਸ਼ੌਂਕ ਆ। ਅਤੇ ਬਾਕੀ ਆਪਣੀ ਤਾਂ ਵੀਹ ਬਾਈ ਸਾਲ ਪੁਰਾਣੀ ਸਾਂਝ ਹੋ ਚੁੱਕੀ ਆ ਹੁਣ। ਤੂੰ ਤਾਂ ਮੈਨੂੰ ਵੈਸੇ ਵੀ ਜੇ ਕਿਤੇ ਔਡਰ ਮਾਰ ਦਵੇਂ ਅੱਧੀ ਰਾਤ ਨੂੰ ਵੀ ਆ ਜਾ, ਆਪਾਂ ਨੇ ਆਹ ਕਰਨਾ, ਆਪਾਂ ਹਾਜ਼ਰ ਆ।
ਜੀ।
ਸੋ ਸਮਰਾਲੇ ਏਰੀਏ ਦੇ ਜਿੰਨੇ ਵੀ ਆਲੇ ਦੁਆਲੇ ਪਿੰਡ ਆ, ਉਹਨਾਂ ਲਈ ਤਾਂ ਬਹੁਤ ਵਧੀਆ ਮੌਕਾ। ਮੈਨੂੰ ਤਾਂ ਉਹ ਚਾਲੀ ਕਿਲੋਮੀਟਰ ਦੂਰ ਤੋਂ ਆਉਣਾ ਪੈਂਦਾ ਚੱਲ ਕੇ, ਤੁਹਾਡੇ ਤਾਂ ਏਰੀਏ ਦੇ ਵਿੱਚ ਆ ਗਿਆ ਨਾ। ਸੋ ਜਿੰਨੇ ਆਪਣੇ ਬੱਚਿਆਂ ਨੂੰ ਜਿਨ੍ਹਾਂ ਨੂੰ ਐਕਟਿੰਗ ਦਾ ਸ਼ੌਂਕ ਆ ਜਾਂ ਕੋਈ ਕਰਨਾ, ਕਿਉਂਕਿ ਇਹਦੇ ਵਿੱਚ ਕੋਈ ਏਜ ਨਹੀਂ ਹੈਗੀ ਵੀ ਭਾਈ ਚਲੋ ਮੇਰੀ ਬਾਈ ਸਾਲ ਦੀ ਏਜ ਆ। ਕਾਫੀ ਹੁਣ ਸਾਡੇ ਕੋਲ ਮੈਡਮ ਸਰਬਜੀਤ ਨੇ ਵੀ ਕਈ ਜ਼ਰੂਰੀ ਨਹੀਂ ਇਹਨਾਂ ਦੇ ਚਾਹੇ ਬੰਦੇ ਦੀ ਚਾਲੀ ਸਾਲ ਦੀ ਉਮਰ ਹੈ, ਕਿਉਂਕਿ ਐਕਟਿੰਗ ਫਿਲਮਾਂ ਵਿੱਚ ਤਾਂ ਹਰ ਏਜ ਦਾ ਬੰਦਾ ਚਾਹੀਦਾ ਵੀ ਜੋ ਚਾਹੇ ਸੱਠ ਸਾਲ ਦੀ ਏਜ ਤੱਕ ਵੀ ਲੋਕ ਕਰਦੇ ਨੇ ਕੰਮ। ਸੋ ਜਿਨ੍ਹਾਂ ਜਿਨ੍ਹਾਂ ਨੂੰ ਵੀ ਸ਼ੌਂਕ ਆ, ਜੋ ਥੀਏਟਰ ਚਾਹੁੰਦੇ ਨੇ ਵੀ ਅਸੀਂ ਫਿਲਮਾਂ ਦੇ ਵਿੱਚ ਕੰਮ ਕਰਨਾ ਜਾਂ ਸਿੱਖਣਾ, ਸੋ ਇੱਥੇ ਆ ਕੇ ਕੁਲਵੀਰ ਸਿੰਘ ਮੁਸ਼ਕਾਬਾਦ ਜੀ ਨਾਲ ਸੰਪਰਕ ਕਰੋ। ਦੇਖੋ ਮੈਂ ਤਾਂ ਇੱਕ ਐਜ਼ ਏ ਗੀਤਕਾਰ ਆ, ਮੈਨੂੰ ਇਹ ਮੈਂ ਤਾਂ ਗੀਤ ਲਿਖਣ ਦਾ ਮੈਨੂੰ ਸ਼ੁਰੂ ਤੋਂ ਸ਼ੌਂਕ ਆ। ਮੇਰੇ ਸੱਠ ਦੇ ਪਲੱਸ ਗੀਤ ਮਾਰਕੀਟ 'ਤੇ ਰਿਲੀਜ਼ ਹੋ ਚੁੱਕੇ ਨੇ ਔਰ ਨਾਮਵਰ ਸਿੰਗਰਾਂ ਨੇ ਗਾਏ ਨੇ, ਹਿੱਟ ਹੋਏ ਨੇ ਇਹ। ਪਰੰਤੂ ਜਿਹੜੀ ਉਹ ਇੱਕ ਮੇਰੀ ਅਲੱਗ ਚੀਜ਼ ਹੈ, ਜਿਹੜੀ ਮੇਰੀ ਐਕਟਿੰਗ ਆ, ਥੀਏਟਰ ਆ, ਇਹਦਾ ਮੈਨੂੰ ਅਲੱਗ ਸ਼ੌਂਕ ਆ। ਸੋ ਜਦ ਜਿਸ ਦਿਨ ਦਾ ਮੈਂ ਮਤਲਬ ਆ ਆਪਣਾ ਸਟੂਡੀਓ ਨਾਲ ਅਸੀਂ ਜੁੜੇ ਨੇ, ਮੈਂ ਖੁਦ ਤਿੰਨ ਵੈਬ ਸੀਰੀਜ਼ ਕਰ ਚੁੱਕੇ ਹਾਂ, ਗੁਰਚੇਤ ਚਿੱਤਰਕਾਰ ਜੀ ਨਾਲ ਕੀਤੀਆਂ ਨੇ, ਦੋ ਫਿਲਮਾਂ ਕਰ ਚੁੱਕੇ ਨੇ ਅਤੇ ਆਹ ਸ਼ੋਰਟ ਫਿਲਮਾਂ ਦਾ ਬੇਹਿਸਾਬ ਹੀ ਕੀਤੀਆਂ ਹੋਈਆਂ ਨੇ। ਸੋ ਕੁਲਵੀਰ ਸਿੰਘ ਜੀ ਦੀ ਬਦੌਲਤ, ਕਿਉਂਕਿ ਇਹ ਮੇਰਾ ਮਿੱਤਰ ਵੀ ਆ, ਦੋਸਤ ਵੀ ਆ। ਸੋ ਉਹ ਸਾਡੀ ਦੋਸਤੀ ਅਲੱਗ ਆ, ਪਰੰਤੂ ਇੱਥੇ ਆ ਕੇ ਇਹ ਸਾਡਾ ਡਾਇਰੈਕਟਰ ਆ।
ਸੋ ਜਿਹੜੀ ਗੱਲ ਇਹ ਕਹਿੰਦਾ ਤਾਂ ਮੰਨਣੀ ਵੀ ਪੈਂਦੀ ਆ। ਸੋ ਇਸ ਕਰਕੇ ਮੇਰੀ ਬੇਨਤੀ ਆ ਸਮਰਾਲੇ ਇਲਾਕੇ ਦੇ ਜਿੰਨੇ ਵੀ ਜਿਨ੍ਹਾਂ ਨੂੰ ਵੀ ਸ਼ੌਂਕ ਆ ਸਿੱਖਣ ਦਾ ਜਾਂ ਕਰਨ ਦਾ, ਤਾਂ ਐਕਟਿੰਗ ਕਰਨ ਦਾ, ਤਾਂ ਇੱਥੇ ਆ ਕੇ ਜ਼ਰੂਰ ਸੰਪਰਕ ਕਰੋ, ਆਪਣੇ ਬੱਚਿਆਂ ਨੂੰ ਭੇਜੋ। ਸੋ ਹਰ ਤਰ੍ਹਾਂ ਦਾ ਐਕਟਿੰਗ ਹੋਵੇ, ਚਾਹੇ ਕੋਈ ਮਾਡਲਿੰਗ, ਜਿਸ ਵੀ ਖੇਤਰ ਦੇ ਵਿੱਚ ਉਹ ਅੱਗੇ ਵਧਣਾ ਚਾਹੁੰਦੇ ਆ, ਉਹਨਾਂ ਨੂੰ ਪੂਰੀ ਸਿਖਲਾਈ ਦਿੱਤੀ ਜਾਵੇਗੀ ਇੱਥੇ ਦੀ। ਸੋ ਮਿਹਰਬਾਨੀ ਜੀ, ਸ਼ੁਕਰੀਆ।
ਆ ਆ ਦੇਖੋ ਬੈਠੇ ਜੀ ਆ ਸਰਬਜੀਤ ਕੌਰ ਜੀ, ਤਕਰੀਬਨ ਪੰਤਾਲੀ ਸਾਲਾਂ ਦੇ ਹੋ ਗਏ ਨੇ ਤੇ ਇਹਨਾਂ ਨੂੰ ਹੁਣ ਸ਼ੌਂਕ ਚੜ੍ਹਿਆ ਐਕਟਿੰਗ ਦਾ ਤੇ ਹੱਥ ਧੂੜ ਕੱਢੀ ਪਈ ਆ। ਸੋ ਆ ਛੋਟੇ ਛੋਟੇ ਬੱਚੇ ਨੇ ਅ, ਸਾਡੇ ਕੋਲ ਆਏ ਹੋਏ ਨਾ ਤੇ ਨਵੇਂ ਕੁਹਾੜੇ ਤੋਂ ਆਏ ਨੇ ਤੇ ਕੋਈ ਇੱਧਰ ਸਾਡੇ ਕੋਲ ਹਾਂ ਬਾਹਰ ਬੈਠੇ ਨੇ ਤੇ ਸਟੂਡੀਓ ਦੇ ਵਿੱਚ।
ਉਹ ਬਾਹਰ ਬੈਠੇ ਨੇ ਗੱਲ।
ਸੋ ਅ, ਪਹਿਲਾਂ ਤਾਂ ਮੈਂ ਅ, ਸਾਡੇ ਐਮਐਲਏ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਜੀ ਦਾ ਧੰਨਵਾਦ ਕਰ ਦਿੰਦਾ। ਵੀਰ ਸਾਡੇ ਅ, ਇੱਕ ਜਜ਼ਬਾ ਟੀਮ ਤੋਂ ਅੰਤਰਜੋਤ ਸਿੰਘ ਜੀ ਖਾਲਸਾ ਜੀ, ਉਹ ਵੀ ਸਾਡੇ ਵਿੱਚ ਬੈਠੇ ਨੇ। ਖਾਲਸਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਦੇਖੋ ਜੀ ਇੱਥੇ ਮੈਂ ਜੀ ਤਾਂ ਪਰੇ ਧੰਨਵਾਦ।
ਪਰੇ ਆ।
ਇੱਧਰ ਲਿਆਓ ਜੀ ਕੈਮਰਾ, ਕੈਮਰੇ ਵਾਲਾ ਤਾਂ ਤੁਸੀਂ ਲਿਆਓ।
ਚਲੋ ਅ, ਦਿਆਲ- ਸਾਡੇ ਐਮਐਲਏ ਸਾਹਿਬ ਸਾਡਾ ਭਰਾ ਹੈ ਇਹ, ਕਿਉਂਕਿ ਅਸੀਂ ਸੰਘਰਸ਼ ਦੇ ਦਿਨਾਂ ਦੇ ਵਿੱਚ ਲੰਬਾ ਸਮਾਂ ਇਕੱਠਿਆਂ ਨੇ ਬਤੀਤ ਕੀਤਾ ਔਰ ਵਾਹਿਗੁਰੂ ਦੀ ਕਿਰਪਾ ਹੋਈ ਕਿ ਅੱਜ ਸਾਡਾ ਭਰਾ ਸਾਡੇ ਨਾਲ ਆ ਕੇ ਫੇਰ ਖੜਾ ਹੋਇਆ, ਕਿਉਂਕਿ ਆਪਾਂ ਜੋ ਯਤਨ ਲੈ ਕੇ ਚੱਲੇ ਆ, ਕਿ ਕੋਸ਼ਿਸ਼ ਲੈ ਕੇ ਚੱਲੇ ਆ ਕਿ ਅਸੀਂ ਕੁਝ ਅੱਛਾ ਕਰਨਾ, ਕੋਈ ਬਿਹਤਰ ਕਰਨਾ। ਆਉਣ ਵਾਲੇ ਦਿਨਾਂ ਦੇ ਵਿੱਚ ਸਮਾਜ ਦੇ ਵਿੱਚ ਇੰਨੀਆਂ ਕੁ ਕੁਰੀਤੀਆਂ ਫੈਲ ਚੁੱਕੀਆਂ ਨੇ, ਇੰਨੀਆਂ ਕੁ ਸੋਸ਼ਲ ਮੀਡੀਆ ਦੇ ਉੱਤੇ ਇੰਨੀਆਂ ਕੁ ਭੈੜੀਆਂ ਭੈੜੀਆਂ ਫਿਲਮਾਂ ਜਾਂ ਵੀਡੀਓ ਦੇਖ ਰਹੇ ਹਾਂ ਅਸੀਂ, ਜਿਹੜਾ ਸਾਡੇ ਬੱਚਿਆਂ ਦੇ ਵਿੱਚ ਦੇਖਣ ਯੋਗ ਨਹੀਂ ਹੈਗਾ। ਪਰ ਕੁਝ ਟੀਮਾਂ ਨੂੰ ਉਪਰਾਲਾ ਕਰਨਾ ਹੀ ਪੈਣਾ ਕਿ ਅਸੀਂ ਅੱਛੀਆਂ ਫਿਲਮਾਂ, ਅੱਛੇ ਅ, ਚੀਜ਼ਾਂ ਲੈ ਕੇ ਆਈਏ। ਅ, ਜਗਤਾਰ ਵੀਰੇ, ਤੈਂ ਦੇਖੀਆਂ ਨੇ ਮੇਰੀਆਂ ਫਿਲਮਾਂ ਕੋਈ ਕਿ ਨਹੀਂ?
ਹਾਂ ਵੀਰੇ, ਦੇਖਦਾ ਰਹਿੰਦਾ।
ਦੇਖਦਾ ਰਹਿਣਾ।
ਹਾਂ, ਵਧੀਆ ਲੱਗਦਾ ਭਰਾ ਜਦੋਂ ਵੈਸੇ ਹੀ ਮਾਣ ਹੁੰਦਾ।
ਕਿਵੇਂ ਲੱਗਦੀਆਂ ਨੇ ਫਿਲਮਾਂ ਸਾਡੀਆਂ?
ਦੇਖੋ, ਵੈਸੇ ਹੀ ਆਪਾਂ ਜਿਵੇਂ ਜਾਣਦੇ ਹਾਂ, ਪਹਿਲੇ ਸਭ ਤੋਂ ਵੱਡੀ ਗੱਲ ਤਾਂ ਆਪਣੇ ਨਾਲ ਦੇ ਜਦੋਂ ਵੀ ਪਰਦੇ ਤੇ ਦੇਖਣਾ ਜਾਂ ਕਿਸੇ ਸ਼ਾਰਟ ਫਿਲਮ ਦੇ ਵਿੱਚ ਦੇਖਣਾ ਨਾ, ਵੈਸੇ ਹੀ ਮਾਣ ਮਹਿਸੂਸ ਹੁੰਦਾ ਵੀ ਇਹ ਸਾਡਾ ਸਾਥੀ ਹੈ ਤੇ ਬੜਾ ਵਧੀਆ ਲੱਗਦਾ, ਤੇ ਐਕਟਿੰਗ ਤੇ ਤਾਂ ਸਾਨੂੰ ਮਾਣ ਹੈਗੀ ਹੈ ਵੀਰ ਤੇ।
ਜੀ, Thank you, thank you ਜੀ। ਤੇ ਅ, ਯਤਨ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਵੀ। ਲਾ ਜਗਤਾਰ ਸਿੰਘ ਲਾਡੀ, ਦਲਜੀਤ ਲਾਡੀ, ਆ ਮਿੱਤਰ ਦਲਜੀਤ ਲਾਡੀ ਆਪਾਂ ਸਾਰੇ ਜਾਣਦੇ ਹਾਂ ਸਮਰਾਲੇ ਦੇ ਵਿੱਚ ਕਿ ਚੌਦਾਂ ਪੰਦਰਾਂ ਸਾਲਾਂ ਤੋਂ ਰਾਮਲੀਲਾ ਦੇ ਵਿੱਚ ਰਾਮ ਦਾ ਰੋਲ ਕਰ ਰਿਹਾ ਔਰ ਤਕਰੀਬਨ ਵੀਹ ਬਾਈ ਸਾਲ ਹੋ ਗਏ ਇਹਨੂੰ ਥੀਏਟਰ ਕਰਦੇ ਨੂੰ, ਰੰਗਮੰਚ ਕਰਦੇ ਨੂੰ। ਵੱਖ-ਵੱਖ ਥੀਏਟਰਾਂ ਰਾਹੀਂ ਇਹਨੇ ਬੜਾ ਗਿਆਨ ਇਕੱਠਾ ਕੀਤਾ ਤੇ ਅੱਜ ਸਾਡੇ ਨਾਲ ਜੁੜ ਕੇ ਕੰਮ ਕਰ ਰਿਹਾ। ਜੀਵਨ ਉਹ ਸਮਰਾਲੇ ਦਾ ਮਿਹਨਤੀ ਮੁੰਡਾ ਬੱਚਾ ਤੇ ਜਿਹਨੂੰ ਅਸੀਂ ਸਲੂਟ ਕਰਦੇ ਹਾਂ ਇਹਦੀ ਮਿਹਨਤ ਨੂੰ। ਇਹਦੀ ਮਾਂ ਪੁੱਤ ਦੋਹੇ ਇੰਨੀ ਮਿਹਨਤ ਕਰਦੇ ਨੇ। ਸਮਰਾਲੇ 'ਚ ਕੋਈ ਵੀ ਕਾਰਜ ਕਰਨਾ ਹੁੰਦਾ, ਇਹਨਾਂ ਨੇ ਕਦੇ ਨਾ ਨਹੀਂ ਕੀਤੀ ਕਿਸੇ ਨੂੰ ਵੀ। ਸੋ ਉਹ ਵੀ ਸਾਡੇ ਕੋਲ ਆਉਂਦਾ ਤੇ ਆਪਣੀ ਐਕਟਿੰਗ ਸਿੱਖਦਾ। ਇਹ ਸਿੱਖਣ ਆ ਸਕਦਾ ਤਾਂ ਤੁਸੀਂ ਅ, ਜਿਹੜੇ ਬੱਚੇ ਕੁਝ ਕਰਨਾ ਚਾਹੁੰਦੇ ਨੇ, ਤੁਹਾਡੇ ਮਾਪੇ ਤੁਹਾਡਾ ਸਾਥ ਦਿੰਦੇ ਨੇ, ਉਹਨਾਂ ਨੂੰ ਤਾਂ ਇਹੋ ਜਿਹਾ ਪਲੇਟਫਾਰਮ ਮਿਲੂਗਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿ ਇੱਥੇ ਆ ਕੇ ਤੁਸੀਂ ਆਪਣੀ ਪ੍ਰਤਿਭਾ ਨੂੰ ਤਾਂ ਨਿਖਾਰੇਂਗੇ ਨਿਖਾਰੇਂਗੇ, ਪਰ ਤੁਹਾਨੂੰ ਮਾਣ ਸਰ- ਅ, ਸਤਿਕਾਰ ਵੀ ਪੂਰਾ ਦੁਨੀਆ 'ਚ ਕਰਿਆ ਗਿਆ, ਕਿਉਂਕਿ ਅਸੀਂ ਕਦੇ ਵੀ ਕੋਈ ਮਾੜੀ ਚੀਜ਼ ਬਣਾਉਂਦੇ ਨਹੀਂ ਹੈਗੇ। ਸੋ ਯਤਨ ਕਰਦੇ ਹਾਂ ਵੀ ਅੱਛੀ ਚੀਜ਼ ਲੋਕਾਂ ਤੱਕ ਲੈ ਕੇ ਜਾਈਏ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।